ਹਾਂਜੀ ਕਿਸਾਨ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਤੁਹਾਨੂੰ ਇੱਕ ਆਪਣੇ ਕੇਸ ਦਿਖਾਉਣੇ ਹੈਗੇ ਜਿਹਨੇ ਕਾਫੀ ਨੁਕਸਾਨ ਕੀਤਾ ਹੈਗਾ, ਪਿਛਲੇ 5-6 ਦਿਨਾਂ ਤੋਂ ਹੈਗਾ। ਤੇ ਦੇਖਦੇ ਹਾਂ ਪੈਰ ਦੇ ਵਿੱਚ ਕੀ ਪ੍ਰੋਬਲਮ ਆਉਂਦੀ ਹੈ। ਵੀਰ ਜਗਸੀਰ ਵਰਗੇ ਪਹੁੰਚੇ ਹੈਗੇ, ਬਾਅਦ ਦੇ ਵਿੱਚ ਤੁਹਾਨੂੰ ਇਹਨਾਂ ਨਾਲ ਹੀ ਮੁਲਾਕਾਤ ਕਰਾਵਾਂਗੇ ਤੇ ਕੀ ਐਨੀਮਲ ਦੇ ਪ੍ਰੋਬਲਮ ਆ ਪੈਰ ਦੇ ਵਿੱਚ ਆਪਾਂ ਦੇਖਦੇ ਆਂਗੇ। ਬਣੇ ਰਹੋ ਪੂਰੀ ਵੀਡੀਓ ਦੇ ਨਾਲ, ਤੁਹਾਨੂੰ ਜਾਣਕਾਰੀ ਸਾਂਝੀ ਕਰਾਂਗੇ। ਵੀਰਾਂ ਨੇ ਹੈਂਡਲ ਪਾ ਕੇ ਪੈਰ ਉੱਚਾ ਕਰ ਲਿਆ, ਪ੍ਰੋਪਰ ਸ਼ੇਪ ਤੇ ਲਿਆਂਦਾ ਹੈਗਾ। ਦੇਖੋ, ਨੀਚੇ ਤੋਂ ਪੈਰ ਬੜਾ ਪੋਲਾ ਪੈ ਗਿਆ, ਦੂਸਰਾ ਵੀ ਨਰਮਾ, ਪਰ ਇੱਕ ਸਾਈਡ ਦਾ, ਲੈਫਟ ਸਾਈਡ ਦਾ ਜ਼ਿਆਦਾ ਨਰਮਾ ਗਾ। ਹਾਂਜੀ ਦੋਸਤੋ, ਤੁਹਾਨੂੰ ਗੱਲ ਕਰਵਾਉਂਦੇ ਆ ਵੀਰ ਨਾਲ ਵੀ ਕੀ ਕਾਰਨ ਹੋਇਆ ਇਹ ਵਿੱਚੋਂ ਪ੍ਰੋਬਲਮ ਕੋਈ ਸ਼ੋਅ ਨਹੀਂ ਹੋਈ, ਪਰ ਪੈਰ ਹੈ ਜਿਹੜਾ ਬਹੁਤ ਜ਼ਿਆਦਾ ਪੋਲਾ ਪਿਆ, ਤੁਸੀਂ ਦੇਖੋਗੇ। ਇਹ ਪਹਿਲੀ ਵਾਰ ਕੇਸ ਦੇਖਿਆਗਾ ਤੇ ਕਰਵਾਉਂਦੇ ਆ ਬਾਈ ਜਗਸੀਰ ਨਾਲ ਗੱਲ। ਹਾਂ ਬਾਈ ਜਗਸੀਰ, ਇਹ ਕੀ ਕਾਰਨ ਹੁੰਦਾ ਗਾ, ਇਦਾਂ ਕਿਵੇਂ ਹੋ ਜਾਂਦਾ ਗਾ?
ਵੈਸੇ ਤਾਂ ਜੀ ਡਾਕਟਰ ਸਾਹਿਬ, ਜਿਹੜਾ ਇਸ ਤੋਂ ਪਹਿਲਾਂ ਵਾਲਾ ਟਾਈਮ ਲੰਘ ਕੇ ਗਿਆ ਗਾ, ਪਸ਼ੂ ਹੀਟ ਸਟ੍ਰੈਸ 'ਚ ਹੁੰਦੇ ਆ। ਇਹਦੇ ਰੀਜਨ ਕਾਫੀ ਹੈਗੇ ਆ ਜੀ। ਜਿਵੇਂ ਗਰਮੀ ਦੇ ਵਿੱਚ ਸਪ੍ਰਿੰਕਲਰ ਜ਼ਿਆਦਾ ਚੱਲਦੇ ਆ ਜੀ, ਉਹਦੇ ਨਾਲ ਖੁਰ ਪੋਲਾ ਪੈ ਜਾਂਦਾ, ਪਸ਼ੂਆਂ ਦਾ ਰੈਸਟ ਟਾਈਮ ਘੱਟ ਜਾਂਦਾ ਜੀ। ਪਲੱਸ ਕੀ ਹੁੰਦਾ ਜੀ, ਕੁਛ ਜਿਵੇਂ ਆਪਾਂ ਕਹਿੰਦੇ ਆ ਰੂਮਨ ਦੇ ਵਿੱਚੋਂ ਕੁਝ ਟੌਕਸਿਨ ਰਿਲੀਜ਼ ਹੁੰਦੇ ਆ, ਜਿਹਦੇ ਨਾਲ ਕੀ ਆ ਵੀ ਆਪਾਂ ਬੇਸ਼ੱਕ ਆਪਾਂ ਆਪਣਾ ਨਿਊਟ੍ਰੀਸ਼ਨ ਵਧੀਆ ਹੈਗਾ ਗਾ, ਪਰ ਕੀ ਆ ਵੀ ਐਸਿਡੋਸਿਸ ਦੇ ਕਾਰਨ ਉਹ ਚੀਜ਼ਾਂ ਹੂਫ ਨੂੰ ਲੱਗਦੀਆਂ ਨਹੀਂ, ਜਿਹਦੇ ਨਾਲ ਕਿ ਜਿਹੜੀ ਇਹਨਾਂ ਦੀ ਆਪਾਂ ਸੋਲ ਕਹਿ ਦਿੰਨੇ ਆ, ਉਹ ਪ੍ਰੋਪਰ ਅੱਗੇ ਬਣਦੀ ਨਹੀਂ ਹੈਗੀ। ਜਿਵੇਂ ਆਪਾਂ ਇਸ ਖੁਰ ਨੂੰ ਵੀ ਦੇਖੀਏ ਤਾਂ ਸੋਲ ਨਹੀਂ ਬਣੀ ਹੈਗੀ ਗੀ। ਉਹ ਜਿਹੜੀ ਆਪਾਂ ਕਿਸੇ ਇਨਫੈਕਸ਼ਨ ਕਰਕੇ ਦੇਖ ਲਓ, ਉਹ ਸਾਰੀ ਸੋਲ ਖਤਮ ਹੋ ਚੁੱਕੀ ਆ ਤੇ ਜਿਹੜੀ ਬਾਹਰਲੀ ਆਪਣੀ ਵਾਲ ਹੈਗੀ ਆ ਇਕੱਲੀ ਉਹ ਰਹਿ ਗਈ ਆ ਜੀ। ਹੁਣ ਜਦੋਂ ਇਹ ਫਰਸ਼ ਦੇ ਉੱਪਰ ਡਾਇਰੈਕਟ ਟੱਚ ਕਰਦੀ ਆ, ਸੋਲ ਇੰਨੀ ਨਰਮ ਆ, ਤਾਂ ਉਹਦੇ ਨਾਲ ਪਸ਼ੂ ਨੂੰ ਤਕਲੀਫ ਹੁੰਦੀ ਆ। ਇਸ ਦੀ ਆਪਾਂ ਜਿਹੜੀ ਰਿਕਵਰੀ ਛੇਤੀ ਕਰਵਾ ਸਕਦੇ ਆ ਕਿ ਇਸ ਨੂੰ ਇੱਕ ਤਾਂ ਪ੍ਰੋਪਰ ਕੱਚੇ 'ਚ ਕੀਤਾ ਜਾਵੇ ਕਿ ਪਸ਼ੂ ਨੂੰ ਤਕਲੀਫ ਨਾ ਹੋਵੇ ਤੋਰੇ ਫੇਰੇ 'ਚ। ਦੂਸਰਾ ਕੀ ਆ ਵੀ ਇਸ ਨੂੰ ਐਕਸਟਰਾ ਜਿਹੜਾ ਆਪਾਂ ਵਧੀਆ ਨਿਊਟ੍ਰੀਸ਼ਨ ਦੇ ਕੇ ਪਲੱਸ ਖੁਰ ਨੂੰ ਆਪਾਂ ਨੀਲੇ ਥੋਥੇ ਦੇ ਵਿੱਚ ਡਿਪ ਕਰਕੇ ਇਸ ਦੀ ਰਿਕਵਰੀ ਛੇਤੀ ਕਰਾ ਸਕਦੇ ਹਾਂ।
ਠੀਕ ਹੈ ਜੀ, ਜਿਵੇਂ ਵੀਰ ਜਗਸੀਰ ਨੇ ਦੱਸਿਆ ਵੀ ਇਹਨੂੰ ਨਿਊਟ੍ਰੀਸ਼ਨ ਡਾਈਟ ਸਹੀ ਚਾਹੀਦੀ ਹੈ, ਪਰ ਬਾਡੀ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਸਾਨੂੰ ਵੀ ਲੱਗਦਾ ਗਾ, ਇਹਨਾਂ ਨੇ ਵੀ ਜੱਜ ਕੀਤਾ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਹੀਂ, ਪਰ ਫਿਰ ਵੀ ਦੇਖ ਲਓ ਤੁਸੀਂ ਪੈਰਾਂ ਦੇ ਵਿੱਚ ਜਿਹੜੀ ਉਹ ਪ੍ਰੋਬਲਮ ਹੈ ਟੌਕਸੀਸਿਟੀ ਦੇ ਕਾਰਨ ਜਾਂ ਉਹ ਕਿਸੇ ਮੌਇਸਚਰ ਦੇ ਕਾਰਨ ਦੇਖੋ ਪ੍ਰੋਬਲਮ ਆ ਗਈ। ਉਹਦੇ ਕਾਰਨ ਵੈੜ ਹੈ ਜਿਹੜੀ 15 ਦਿਨ ਪਹਿਲਾਂ ਸੂਪੀ ਹੈਗੀ, 10 ਦਿਨ, ਤੇ ਪੈਰ ਛੱਡ ਦੋ ਉਹਦਾ ਜਗਸੀਰ। ਤੇ ਇਹਨੇ ਜਿਹੜਾ ਫੀਮੇਲ ਤਕਲੀਫ ਨਾਲ ਕਾਫ ਨੂੰ ਵੀ ਜਿਹੜਾ ਡੈੱਡ ਬਰਥ ਦਿੱਤਾ ਹੈਗਾ। ਸੋ ਇਦਾਂ ਦੇ ਵੀ ਕੇਸ ਆ ਜਾਂਦੇ ਹੁੰਦੇ ਹੈਗੇ।
ਖਿੱਚ।